ਖਬਰ ludhiana ਤੋਂ ਹੈ, ਜਿੱਥੇ ਵੱਡੀ ਦਹਿਸ਼ਤਗਰਦੀ ਸਾਜ਼ਿਸ਼ ਨਾਕਾਮ ਹੋਈ ਹੈ। ਇੱਕ ਵੱਡਾ ਗ੍ਰਨੇਡ ਹਮਲਾ ਟਲਿਆ। ਪੁਲਿਸ ਨੇ ਗ੍ਰਨੇਡ ਸਣੇ ਦਸ ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਪਾਕਿਸਤਾਨ ਦੇ ਨਾਲ ਨਿਕਲੇ ਨੇ ਮੁਲਜ਼ਮਾਂ ਦੇ ਲਿੰਕ। ਆਈਐਸਆਈ ਦੇ ਵੱਲੋਂ ਸ਼ਹਿਰ ਦੀ ਸੰਘਣੀ ਆਬਾਦੀ ਦੇ ਵਿੱਚ ਗ੍ਰਨੇਡ ਹਮਲੇ ਦਾ ਪਲਾਨ ਕੀਤਾ ਗਿਆ ਸੀ। ਪੁਲਿਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਮਲੇਸ਼ੀਆ 'ਚ ਬੈਠੇ ਤਿੰਨ ਮਾਸਟਰਮਾਈਂਡਸ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਹੈ। ਤਾਂ ludhiana 'ਚ ਇਸ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਇੱਕ ਵੱਡਾ ਗ੍ਰਨੇਡ ਹਮਲਾ ਟਲਿਆ ਤਾਂ ਪੁਲਿਸ ਨੇ ਗ੍ਰਨੇਡ ਸਣੇ ਦਸ ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਤਾਂ ਮਲੇਸ਼ੀਆ ਦੇ ਵਿੱਚ ਬੈਠੇ ਤਿੰਨ ਮਾਸਟਰਮਾਈਂਡਸ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਵੀ ਜਾਰੀ ਕੀਤਾ ਹੈ। ਪਾਕਿਸਤਾਨ ਦੇ ਨਾਲ ਮੁਲਜ਼ਮਾਂ ਦੇ ਲਿੰਕ ਜੁੜੇ। ਆਈਐਸਆਈ ਦੇ ਵੱਲੋਂ ਸ਼ਹਿਰ ਦੀ ਸੰਘਣੀ ਆਬਾਦੀ ਦੇ ਵਿੱਚ ਗ੍ਰਨੇਡ ਹਮਲੇ ਦਾ ਪਲਾਨ ਸੀ। ਪੁਲਿਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਮਲੇਸ਼ੀਆ 'ਚ ਬੈਠੇ ਤਿੰਨ ਮਾਸਟਰਮਾਈਂਡਸ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਹੈ। ਤਾਂ ਮਾਸਟਰ ਮਾਈਂਡ ਦੇ ਭਰਾ ਨੂੰ ਗੰਗਾ ਨਗਰ ਜੇਲ੍ਹ ਦੇ ਵਿੱਚੋਂ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲਿਆਂਦਾ ਗਿਆ। ludhiana 'ਚ ਵੱਡੀ ਦਹਿਸ਼ਤਗਰਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਪਾਕਿਸਤਾਨ ਦੇ ਨਾਲ ਲਿੰਕ ਜੁੜੇ ਨੇ। ਇੱਕ ਵੱਡਾ ਗ੍ਰਨੇਡ ਹਮਲਾ ਟਲਿਆ ਹੈ। ਇੱਕ ਵੱਡੀ ਦਹਿਸ਼ਤਗਰਦੀ ਵਾਰਦਾਤ ਨੂੰ ਹੋਣ ਤੋਂ ਟਾਲ ਦਿੱਤਾ ਗਿਆ ਹੈ। ਪੁਲਿਸ ਨੇ ਗ੍ਰਨੇਡ ਸਣੇ ਦਸ ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਪਾਕਿਸਤਾਨ ਦੇ ਨਾਲ ਮੁਲਜ਼ਮਾਂ ਦੇ ਲਿੰਕ ਜੁੜੇ ਨੇ। ਮੁੱਢਲੀ ਤਫਤੀਸ਼ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ। ਆਈਐਸਆਈ ਦੇ ਵੱਲੋਂ ਸ਼ਹਿਰ ਦੀ ਸੰਘਣੀ ਆਬਾਦੀ ਦੇ ਵਿੱਚ ਗ੍ਰਨੇਡ ਹਮਲੇ ਦਾ ਪਲਾਨ ਸੀ, ਜਿਸ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਮਲੇਸ਼ੀਆ 'ਚ ਬੈਠੇ ਤਿੰਨ ਮਾਸਟਰਮਾਈਂਡਸ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਹੈ। ਲਾਜ਼ਮੀ ਤੌਰ ਦੇ ਉੱਤੇ ਇਹਨਾਂ ਨੂੰ ਭਾਰਤ ਲਿਆਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਇੰਟਰਪੋਲ ਦੀ ਮਦਦ ਵੀ ਲਈ ਜਾਏਗੀ। ਮਾਸਟਰਮਾਈਂਡਸ ਦੇ ਭਰਾ ਨੂੰ ਗੰਗਾ ਨਗਰ ਤੋਂ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲਿਆਂਦਾ ਗਿਆ, ਗੰਗਾ ਨਗਰ ਜੇਲ੍ਹ ਤੋਂ। ludhiana 'ਚ ਵੱਡੀ ਦਹਿਸ਼ਤਗਰਦੀ ਸਾਜ਼ਿਸ਼ ਜਿਸ ਨੂੰ ਨਾਕਾਮ ਕਰ ਦਿੱਤਾ ਗਿਆ ਹੈ।
ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ, ਇਨਪੁਟਸ ਵੀ ਸੀਗੇ ਤੇ ਅ, ludhiana ਕਮਿਸ਼ਨਰੇਟ police ਨੇ ਰਾਊਂਡ ਦਾ ਕਲੌਕ ਨਾਕਾਬੰਦੀ ਵੀ ਚੱਲ ਰਹੀ ਸੀਗੀ, ਪੈਟਰੋਲਿੰਗ ਵੀ ਚੱਲ ਰਹੀ ਸੀਗੀ, ਜੇ ਜਿਸ ਕਰਕੇ ਇੱਕ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ। ਦੋ ਬੰਦੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਹੈ, ਉਹ ਫੜੇ ਗਏ। ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ, ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੋਰਨ ਮਲੇਸ਼ੀਆ ਨੰਬਰ ਇੱਕ, ਨੰਬਰ ਦੋ ਪਾਕ ਆਈਐਸਆਈ ਨਾਲ ਜੁੜੇ ਹੋਏ ਹੈ। ਤੇ ਇਹ ਲੋਕ ਜਿਹੜੇ ਸੀਗੇ, ਜਿਹੜੇ ਇਨੀਸ਼ੀਅਲੀ ਫੜੇ ਗਏ, ਇਹ ਫੁੱਟ ਸੋਲਜਰ ਸੀਗੇ, ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ, ਰੇਕੀ ਕਰਨੀ ਹੈ, ਰੇਕੀ ਕਰਕੇ ਇਦਾਂ ਦੀ ਜਗ੍ਹਾ ਗ੍ਰਨੇਡ ਨੂੰ ਫੇਂਕਣਾ ਹੈ ਜਿੱਥੇ ਡੈਮੇਜ ਹੋਏ ਕਾਫੀ। ਇਹਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮੇਟਸ ਫਿਗਰ ਆਊਟ ਹੋਏ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇੰਟਰੋਗੇਸ਼ਨ 'ਚ ਇਹ ਆਇਆ that it is a Wide network of people selling narcotics, ਜਿਹੜਾ ਨਾਰਕੋਟਿਕਸ ਟ੍ਰੇਡ 'ਚ ਇਨਵੋਲਵਡ ਹੈ, ਉਹ ਧੀਰੇ ਧੀਰੇ ਕਰਕੇ ਪਾਕ ਆਈਐਸਆਈ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ, ਨਾਰਕੋਟਿਕ ਮੋਡਿਊਲ ਜਿਹੜਾ ਹੈ, ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ। ਟੋਟਲ ਇਹਦੇ ਵਿੱਚ ਦਸ ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ। ਚਾਰ ਫੋਰਨ ਹੈਂਡਲਰਸ ਜਿਹੜੇ ਹੈ, ਜਿਹੜੇ ਨੋਮੀਨੇਟ ਹੋਏ ਹੈ, ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ, R C N is in the process of making ਤੇ ਆਇਡੈਂਟੀਫਾਈ ਕਰ ਲਏ ਗਏ ਹੈ। ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ। ਹੋਰ ਵੀ ਟਾਰਗੇਟ ਸੀਗੇ ਜੀ, ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ we target ਸੀਗੇ। ਐਕਚੁਅਲ ਟਾਰਗੇਟ ਕੀ ਸੀਗਾ, ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ।
ਤਾਂ ਇੱਕ ਵੱਡੀ ਸਾਜ਼ਿਸ਼ ਜਿਸ ਨੂੰ ਨਾਕਾਮ ਕਰ ਦਿੱਤਾ ਗਿਆ। ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਲੁਧਿਆਣਾ ਤੋਂ ਨਵੀਨ ਸ਼ਰਮਾ ਵੀ ਜੁੜ ਚੁੱਕੇ ਨੇ। ਤਾਂ ਨਵੀਨ, ਪਹਿਲਾਂ ਦਿੱਲੀ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਅੱਤਵਾਦੀ ਸਾਜ਼ਿਸ਼ ਜਿਹੜੀ ਹੈ ਉਹ ਉੱਥੇ ਕਾਮਯਾਬ ਹੋ ਗਈ, ਪਰ ਲੁਧਿਆਣਾ ਦੇ ਵਿੱਚ ਨਾਕਾਮਯਾਬ ਰਹੀ। ਕੀ ਜਾਣਕਾਰੀ ਹੈ? ਹਾਲਾਂਕਿ ਦਸ ਮੁਲਜ਼ਮਾਂ ਨੂੰ ਕਾਬੂ ਵੀ ਕਰ ਲਏ ਗਏ, ਗ੍ਰਿਫਤਾਰੀ ਹੋ ਚੁੱਕੀ ਹੈ।
ਉਹ ਦੇਖੋ, ਬਿਲਕੁਲ, ਕਿਉਂਕਿ ਪੁਲਿਸ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੂਰੇ ਮਾਮਲੇ ਦੇ ਵਿੱਚ ਹਜੇ ਹੋਰ ਵੀ ਵੱਡੇ ਖੁਲਾਸੇ ਕਰ ਸਕਦੀ ਹੈ। ਪੁਲਿਸ ਨੇ ਹਜੇ ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਐਕਟ ਯੂਏਪੀ ਦੇ ਅਧੀਨ ਇਹ ਮਾਮਲਾ ਦਰਜ ਕੀਤਾ ਗਿਆ ਤੇ ਰੈੱਡ ਕਾਰਨਰ ਨੋਟਿਸ ਵੀ ਜਾਰੀ ਕਰ ਦਿੱਤਾ।
ਜੀ।
ਤੁਹਾਨੂੰ ਯਾਦ ਹੋਵੇਗਾ, ਲੁਧਿਆਣਾ ਦੇ ਯੋਧੇਵਾਲ ਬਸਤੀ ਦੀ ਅਸੀਂ ਖਬਰ ਇੱਕ ਨਸ਼ਰ ਕੀਤੀ ਸੀ ਕੁਝ ਦਿਨ ਪਹਿਲੇ, ਔਰ ਪੀਸੀਆਰ ਦਸਤੇ ਨੇ ਤਿੰਨ ਮੋਟਰਸਾਈਕਲ ਸਵਾਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਸੀ, ਉਹਨਾਂ ਕੋਲ ਗ੍ਰਨੇਡ ਬਰਾਮਦ ਹੋਇਆ।
ਹੂੰ
ਉਸ ਤੋਂ ਬਾਅਦ ਪੁਲਿਸ ਦੀ ਇਸ ਪੂਰੇ ਮਾਮਲੇ ਤੇ ਤਫਤੀਸ਼ ਸ਼ੁਰੂ ਹੋਈ, ਜਾਂਚ ਸ਼ੁਰੂ ਹੋਈ, ਔਰ ਹੁਣ ਅੱਜ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਕਈ ਦਿਨਾਂ ਬਾਅਦ ਇੱਕ ਵੱਡਾ ਖੁਲਾਸਾ ਕੀਤਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਦਸ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਔਰ ਇਹਨਾਂ ਆਰੋਪੀਆਂ ਦੇ ਤਾਰ ਮਲੇਸ਼ੀਆ ਅਤੇ ਪਾਕਿਸਤਾਨ ਦੇ ਆਈਐਸਆਈ ਦੇ ਨਾਲ ਜੁੜੇ ਲੱਗਦੇ ਨੇ। ਔਰ ਪੁਲਿਸ ਇਸ ਪੂਰੇ ਮਾਮਲੇ ਤੇ ਹੁਣ ਜਾਂਚ ਵਿੱਚ ਜੁਟੀ ਹੈ, ਕਿਉਂਕਿ ਪੁਲਿਸ ਦਾ ਇਹ ਵੀ ਕਹਿਣਾ ਕਿ ਇਹ ਜਿੰਨੇ ਆਰੋਪੀ ਨੇ ਮੁਕਤਸਰ ਜ਼ਿਲ੍ਹੇ ਅਤੇ ਫਰੀਦਕੋਟ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ, ਔਰ ਸਿੱਧਾ ਜੇਲ੍ਹ ਦੇ ਵਿੱਚੋਂ ਕੁਝ ਆਰੋਪੀਆਂ ਨੂੰ ਵਾਰੰਟ ਤੇ ਲਿਆਂਦਾ ਗਿਆ ਸੀ ਉਹਨਾਂ ਕੋਲ ਪੁੱਛਗਿੱਛ ਦੇ ਦੌਰਾਨ, ਕਿਉਂਕਿ ਜੇਲ੍ਹ ਤੋਂ ਤਾਰ ਸਿੱਧੇ ਇਹਨਾਂ ਆਰੋਪੀਆਂ ਦੇ ਨਾਲ ਜੁੜੇ।
ਹੂੰ
ਉਸ ਤੋਂ ਬਾਅਦ ਇਹ ਲੁਧਿਆਣਾ ਦੇ ਵਿੱਚ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੀ ਸੀ, ਉਸ ਵੇਲੇ ਤਿੰਨ ਜਿਹੜੇ ਆਰੋਪੀ ਗ੍ਰਿਫਤਾਰ ਕਰ ਲਿੱਤੇ ਗਏ ਸੀ ਔਰ ਦੋ ਆਰੋਪੀ ਜਿਹੜੇ ਆ ਉਹ ਮੌਕੇ ਤੋਂ ਫਰਾਰ ਹੋ ਗਏ ਸੀ, ਉਹਨਾਂ ਕੋਲੋਂ ਗ੍ਰਨੇਡ ਬਰਾਮਦ ਹੋਏ।
ਜੀ
ਔਰ ਪੁਲਿਸ ਨੇ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਖੁਲਾਸਾ ਕੀਤਾ, ਇੱਕ ਵੱਡਾ ਖੁਲਾਸਾ, ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਦਹਿਸ਼ਤਗਰਦੀ ਇੱਕ ਧਮਾਕਾ ਹੋਇਆ, ਉੱਥੇ ਕਈ ਲੋਕਾਂ ਦੀ ਮੌਤ ਹੋਈ। ਹੁਣ ਲੁਧਿਆਣਾ ਪੁਲਿਸ ਨੇ ਇੱਕ ਵੱਡਾ ਖੁਲਾਸਾ ਕਰਕੇ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਇੱਕ ਖੁਲਾਸਾ ਵੱਡਾ ਕੀਤਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਦਾ ਆਖਣਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ, ਕਿਉਂਕਿ ਮਲੇਸ਼ੀਆ ਅਤੇ ਪਾਕਿਸਤਾਨ ਆਈਐਸ ਦੇ ਨਾਲ ਤਾਰ ਜੁੜੇ ਨੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ, ਕਿਉਂਕਿ ਚਾਰ ਹੋਰ ਦੋਸ਼ੀ ਇਹਦੇ ਵਿੱਚ ਆਰੋਪੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਵੀ ਪੁਲਿਸ ਜਲਦੀ ਗ੍ਰਿਫਤਾਰ ਕਰੇਗੀ।
ਜੀ
ਔਰ ਪੁਲਿਸ ਇਸ ਪੂਰੇ ਮਾਮਲੇ ਤੇ ਹਜੇ ਤਫਤੀਸ਼ ਵਿੱਚ ਜੁਟੀ ਹੈ।
ਨਵੀਨ, ਇਹ ਕੋਈ ਜਾਣਕਾਰੀ ਮਿਲ ਪਾਈ ਹੈ? ਕਿਉਂਕਿ ਗ੍ਰਨੇਡ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਹੈ, ਯਾਨੀ ਕਿ ਇੱਕ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਕੋਈ ਪਹਿਲਾਂ ਤੋਂ ਪਲੈਨਿੰਗ ਚੱਲ ਰਹੀ ਸੀ। ਹਾਲਾਂਕਿ ਇਹ ਪਲੈਨਿੰਗ ਤਾਂ ਫੇਲ ਹੋ ਗਈ, ਪਰ ਇਹ ਕੋਈ ਜਾਣਕਾਰੀ ਮਿਲ ਪਾਈ ਹੈ ਕਿ ਕਿਸ ਜਗ੍ਹਾ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ, ਕਿਸ ਜਗ੍ਹਾ ਨੂੰ ਨਿਸ਼ਾਨਾ ਬਣਾਇਆ ਜਾਣਾ ਸੀ ਇਹਨਾਂ ਦੇ ਵੱਲੋਂ?
ਦੇਖੋ, ਲੁਧਿਆਣਾ ਦੇ ਜੋਧੇਵਾਲ ਬਸਤੀ ਇੱਕ ਭੀੜ ਭਾੜ ਵਾਲਾ ਇਲਾਕਾ ਹੈ ਔਰ ਉੱਥੋਂ ਇਹ ਦੇਰ ਰਾਤ ਕੁਝ ਦਿਨ ਪਹਿਲੇ ਇਹ ਮੋਟਰਸਾਈਕਲ ਸਵਾਰ ਤੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਸੀ। ਔਰ ਪੁਲਿਸ ਦਾ ਆਖਣਾ ਕਿ ਲੁਧਿਆਣਾ ਮੁੱਖ ਤੌਰ ਤੇ ਟਾਰਗੇਟ ਸੀ ਇਹਨਾਂ ਦਾ ਔਰ ਅੱਤਵਾਦੀ ਗਤੀਵਿਧੀਆਂ ਦੇ ਨਾਲ ਇਹ ਸਾਰੇ ਆਰੋਪੀ ਸੰਬੰਧ ਰੱਖਦੇ ਨੇ। ਔਰ ਲੁਧਿਆਣਾ ਦੇ ਵਿੱਚ ਉਸ ਵੇਲੇ ਛਠ ਪੂਜਾ ਸੀ, ਅਸੀਂ ਇਹ ਉਸ ਵੇਲੇ ਖਬਰ ਚਲਾਈ ਸੀ ਲੁਧਿਆਣਾ ਦੇ ਜੋਧੇਵਾਲ ਬਸਤੀ ਦੇ ਬਾਹਰੋਂ ਹਾਈਵੇ ਦੇ ਉੱਤੋਂ, ਕਿਉਂਕਿ ਕੁਝ ਦੂਰੀ ਤੇ ਹੀ ਉਹ ਜੋਧੇਵਾਲ ਬਸਤੀ ਥਾਣਾ ਹੈ ਜਿੱਥੇ ਇਹਨਾਂ ਆਰੋਪੀਆਂ ਨੂੰ ਪਹਿਲੇ ਲਿਜਾਂਦਾ ਗਿਆ ਸੀ ਔਰ ਉਹ ਉਸ ਤੋਂ ਥੋੜੀ ਦੂਰ ਛਠ ਪੂਜਾ ਦਾ ਉਹ ਧਾਰਮਿਕ ਸਮਾਗਮ ਵੀ ਚੱਲ ਰਿਹਾ ਸੀ। ਔਰ ਪੁਲਿਸ ਨੇ ਆਖਿਆ ਕਿ ਲੁਧਿਆਣਾ ਦੇ ਵਿੱਚ ਕਈ ਜਗ੍ਹਾ ਤੇ ਇਹ ਇਹਨਾਂ ਨੇ ਟਾਰਗੇਟ ਫਿਕਸ ਕੀਤੇ ਸੀ, ਰੇਕੀ ਕੀਤੀ ਸੀ ਪੂਰੇ ਲੁਧਿਆਣੇ ਦੇ ਵਿੱਚ ਔਰ ਪੰਜਾਬ ਦੇ ਕਈ ਹੋਰ ਜ਼ਿਲ੍ਹੇ ਵੀ ਸ਼ਾਮਲ ਹੈ ਇਸ ਦੇ ਵਿੱਚ, ਜਿਹੜੇ ਪੁਲਿਸ ਨੇ ਹਜੇ ਖੁਲਾਸਾ ਨਹੀਂ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਕਰੇਗੀ ਕਿ ਉਹ ਜ਼ਿਲ੍ਹੇ ਵੀ ਜਿਹੜੇ ਆ ਉਹ ਟਾਰਗੇਟ ਸੀ।
ਜੀ
ਸੋ ਇਹ ਇੱਕ ਵੱਡੀ ਕਾਮਯਾਬੀ ਜ਼ਰੂਰ ਆਪਾਂ ਕਵਾਂਗੇ, ਪੁਲਿਸ ਨੇ ਇਹ ਵੱਡੀ ਕਾਮਯਾਬੀ ਜ਼ਰੂਰ ਦਰਜ ਕੀਤੀ ਹੈ ਔਰ ਇਹ ਵੱਡਾ ਜਿਹੜਾ ਖੁਲਾਸਾ ਕੀਤਾ, ਕਿਉਂਕਿ ਰਿਮਾਂਡ ਤੇ ਲਿੱਤਾ ਗਿਆ ਆਰੋਪੀਆਂ ਕੋਲੋਂ ਆਰੋਪੀਆਂ ਨੂੰ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਚਾਰ ਹੋਰ ਹਜੇ ਪੁਲਿਸ ਦਾ ਆਖਣਾ ਹੈ, ਕਿਉਂਕਿ ਜਿੰਨੇ ਵੀ ਆਰੋਪੀ ਗ੍ਰਿਫਤਾਰ ਕੀਤੇ ਨੇ, ਚਾਹੇ ਕੁਲਦੀਪ ਦੀ ਗੱਲ ਕਰੀਏ, ਚਾਹੇ ਸ਼ੇਖਰ ਦੀ ਗੱਲ ਕਰੀਏ, ਚਾਹੇ ਅਜੇ ਦੀ ਗੱਲ ਕਰੀਏ, ਮੁੱਖ ਇਹ ਇਸ ਪੂਰੇ ਗ੍ਰਨੇਡ ਦੇ ਜਿਹੜੇ ਹਮਲਾ ਕਰਨਾ ਸੀ ਇਹ ਟਾਰਗੇਟ ਸੀ, ਟਾਰਗੇਟ ਇਹਨਾਂ ਨੇ ਫਿਕਸ ਕੀਤਾ ਸੀ।
ਜੀ
ਔਰ ਪੁਲਿਸ ਦਾ ਆਖਣਾ ਹੈ ਕਿ ਇਹਨਾਂ ਦੇ ਪੁੱਛਗਿੱਛ ਤੋਂ ਬਾਅਦ ਇੱਕ ਜੇਲ੍ਹ ਦੇ ਵਿੱਚੋਂ ਕੁਝ ਆਰੋਪੀਆਂ ਨੂੰ ਵਾਰੰਟ ਤੇ ਲਿਆਂਦਾ ਗਿਆ, ਉਹਨਾਂ ਕੋਲੋਂ ਪੁੱਛਗਿੱਛ ਕੀਤੀ ਗਈ, ਉਸ ਤੋਂ ਬਾਅਦ ਇਹ ਦਸ ਦੇ ਕਰੀਬ ਹੁਣ ਪੁਲਿਸ ਦੇ ਹੱਥੇ ਚੜੇ ਨੇ ਇਹ ਸਾਰੇ ਆਰੋਪੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੂਰੇ ਮਾਮਲੇ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ, ਕਿਉਂਕਿ ਜਿਹੜੇ ਹਾਈ
ਜੀ ਨਵੀਨ, ਇਹ ਕੋਈ ਜਾਣਕਾਰੀ ਪੂਰੇ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ ਕਿ ਜਿਹੜੇ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਦਾ ਅਪਰਾਧਕ ਬੈਕਗ੍ਰਾਉਂਡ ਕੀ ਹੈ, ਕੌਣ ਨੇ ਮੁਲਜ਼ਮ, ਕਿੱਥੋਂ ਦੇ ਰਹਿਣ ਵਾਲੇ ਨੇ, ਇਹਨਾਂ ਦੀ ਪੁਰਾਣੀ ਗਤੀਵਿਧੀਆਂ ਦੇ ਬਾਰੇ ਕੋਈ ਟਰੈਕ ਰਿਕਾਰਡ?
ਔਰ ਦੇਖੋ, ਜਿੰਨੇ ਵੀ ਆਰੋਪੀ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਇਹਨਾਂ ਤੇ ਪਹਿਲੇ ਨਸ਼ੇ ਦੇ ਕਈ ਪਰਚੇ ਦਰਜ ਹੈ, ਡਰੱਗ ਦੇ ਕਈ ਪਰਚੇ ਦਰਜ ਹੈ ਔਰ ਕਈਆਂ ਕੋਲੋਂ ਹੈਰੋਇਨ ਵੀ ਬਰਾਮਦ ਹੋਈ ਹੈ ਇਹਨਾਂ ਕੋਲੋਂ। ਸੋ ਐਨਡੀਪੀਐਸ ਐਕਟ ਦੇ ਤਹਿਤ ਕਈ ਮਾਮਲੇ ਦਰਜ ਨੇ ਔਰ ਇਹ ਵੀ ਪੁਲਿਸ ਨੇ ਖੁਲਾਸਾ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ ਇਸ ਮਾਮਲੇ ਵਿੱਚ, ਕਿਉਂਕਿ ਜਿਹੜਾ ਨੈਸ਼ਨਲ ਹਾਈਵੇ ਤੋਂ ਇਹਨਾਂ ਨੂੰ ਕੁਝ ਦਿਨ ਪਹਿਲੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਸੀ, ਉਹ ਨੈਸ਼ਨਲ ਹਾਈਵੇ ਸਿੱਧਾ ਅੰਮ੍ਰਿਤਸਰ ਤੋਂ ਜਲੰਧਰ, ਜਲੰਧਰ ਤੋਂ ਲੁਧਿਆਣਾ, ਲੁਧਿਆਣਾ ਤੋਂ ਸਿੱਧਾ ਹਰਿਆਣੇ ਦੇ ਵੱਲ ਔਰ ਦਿੱਲੀ ਵੱਲ ਉਹ ਸਿੱਧਾ ਨੈਸ਼ਨਲ ਹਾਈਵੇ ਜਾਂਦਾ। ਔਰ ਪੁਲਿਸ ਕਮਿਸ਼ਨਰ ਕੋਲੋਂ ਇਹ ਸਵਾਲ ਵੀ ਕੀਤਾ ਕਿ ਜਿਹੜਾ ਅੱਤਵਾਦੀ ਦਿੱਲੀ ਦੇ ਵਿੱਚ ਹਮਲਾ ਹੋਇਆ, ਜਿਹੜਾ ਧਮਾਕਾ ਹੋਇਆ ਜਿਸ ਦੇ ਵਿੱਚ ਕਈ ਲੋਕੀ ਮਾਰੇ ਗਏ ਨੇ, ਉਸ ਦੇ ਨਾਲ ਕੀ ਤਾਲੁਕਾਤ ਇਹਨਾਂ ਦਾ ਇਹਨਾਂ ਦਾ ਕਨੈਕਸ਼ਨ ਹੈਗਾ? ਤਾਂ ਪੁਲਿਸ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਜੇ ਜਾਂਚ ਚੱਲ ਰਹੀ ਹੈ ਔਰ ਇਸ ਦੇ ਉੱਤੇ ਉਹ ਇਹ ਗੱਲ ਨਹੀਂ ਆਖਣਗੇ ਹਜੇ, ਕਿਉਂਕਿ ਹਰ ਇੱਕ ਥਿਊਰੀ ਤੇ ਕੰਮ ਕੀਤਾ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ। ਹਰੇ ਚਾਰ ਜਿਹੜੇ ਆਰੋਪੀ ਹੈ ਹਜੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਹਜੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਨਾ ਬਾਕੀ ਹੈ।